ਅੰਮ੍ਰਿਤ ਮਾਨ 16 ਨੂੰ ਆਇਆ ਜੀ, ਉਹ 15 ਨੂੰ ਆਇਆ ਜੀ ਬੱਬੂ ਮਾਨ ਜੀ। ਜਿਹੜੇ ਚਿੰਤਪੁਰਨੀ ਦਰਬਾਰ ਚੋਂ ਮਾਂ ਦੀ ਜੋਤ ਲਿਜਾਈ ਜਾਂਦੀ, ਉਹ ਜਾਗਰਣ ਵਾਸਤੇ, ਕੀਰਤਨਾਂ ਵਾਸਤੇ ਲਿਜਾਈ ਜਾਂਦੀ ਹੈ, ਨਾ ਕਿ ਮੇਲਿਆਂ ਵਾਸਤੇ। ਤੇ ਮਾਂ ਦੀ ਜੋਤ ਪ੍ਰਜਵਲਿਤ ਕਰਕੇ, ਦਰਬਾਰ ਲਗਾ ਕੇ ਉੱਥੇ ਨਸ਼ਿਆਂ ਵਾਲੇ ਗਾਣੇ ਜਾਂ ਅਖਾੜੇ ਲਗਾਣੇ, ਇਹ ਅੱਛਾ ਤੁਸੀਂ ਵੀ ਨਹੀਂ ਸਮਝੋਗੇ ਤੇ ਅਸੀਂ ਤਾਂ ਬਿਲਕੁਲ ਨਹੀਂ ਸਮਝਾਂਗੇ ਜੀ। ਇਹ ਜਿਹੜੀ ਬੇਅਦਬੀ ਕੀਤੀ ਹੈ, ਇਹ ਤਾਂ ਦੇਖੋ ਜੀ, ਜਿਹੜੇ ਉੱਥੋਂ ਦੇ ਪ੍ਰਬੰਧਕ ਹੈ, ਕਾਰਜਕਾਰਨੀ ਸਦੱਸਿਆ ਹੈ, ਇਹ ਤਾਂ ਅਸਲ ਦੇ ਵਿੱਚ ਉਹਨਾਂ ਨੇ ਕੀਤੀ।
ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਹਿਮਾਚਲ ਦੇ ਅੰਬ ਦੇ ਵਿੱਚ 14, 15 ਤੇ 16 ਤਰੀਕ ਨੂੰ ਮਾਂ ਚਿੰਤਪੁਰਨੀ ਮਹੋਤਸਵ ਹੈ ਕਰਾਇਆ ਜਾਂਦਾ ਹੈ। ਤੋਂ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਹੈ ਮਹੋਤਸਵ, ਕਿਉਂਕਿ ਉੱਥੇ ਪੰਜਾਬੀ ਗਾਇਕ ਬੱਬੂ ਮਾਨ ਪਹੁੰਚਦੇ ਨੇ, ਤਾਂ ਕਿਹਾ ਜਾ ਰਿਹਾ ਕਾਫੀ ਜ਼ਿਆਦਾ ਵਿਵਾਦ ਆ ਉੱਥੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇੱਕ ਮੁੱਲਾਂਪੁਰ ਤੋਂ ਸਵਾਮੀ ਜੀ ਨੇ, ਉਹਨਾਂ ਦੇ ਵੱਲੋਂ ਅੱਜ ਕੰਪਲੇਂਟ ਕੀਤੀ ਗਈ ਸੀ ਬੀਤੇ ਕੱਲ। ਕੰਪਲੇਂਟ ਕਿਸ ਦੇ ਖਿਲਾਫ ਹੈ, ਕੀ ਕੰਪਲੇਂਟ ਹੈ, ਇਸ ਤੇ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਬੱਬੂ ਮਾਨ ਦੇ ਖਿਲਾਫ ਕੰਪਲੇਂਟ ਦਿੱਤੀ ਹੈ, ਕੁਝ ਕਹਿ ਰਹੇ ਨੇ ਕਿ ਕਮੇਟੀ ਦੇ ਖਿਲਾਫ ਕੰਪਲੇਂਟ ਦਿੱਤੀ ਹੈ। ਤਾਂ ਸਵਾਮੀ ਜੀ ਸਾਡੇ ਨਾਲ ਖੁਦ ਮੌਜੂਦ ਨੇ, ਗੱਲਬਾਤ ਕਰਾਂਗੇ। ਸਵਾਮੀ ਜੀ, ਕੰਪਲੇਂਟ ਹੈ ਕੀ ਔਰ ਕੰਪਲੇਂਟ ਕਿਹਦੇ ਖਿਲਾਫ ਹੈ?
ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ। ਇਹ ਜਿਹੜੀ ਕੰਪਲੇਂਟ ਹੈ, ਇਹ ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਜਿਨ੍ਹਾਂ ਨੇ ਉੱਪਰ ਸਾਰਾ ਪ੍ਰਬੰਧ ਕੀਤਾ ਹੈ, ਜੋ ਆਯੋਜਕ ਸੰਯੋਜਕ ਉੱਥੋਂ ਦੇ ਸੀਗੇ, ਜਿਹੜਾ 14, 15, 16 ਨੂੰ ਮੇਲਾ ਹੋਇਆ ਆਪਣਾ ਮਾਂ ਚਿੰਤਪੁਰਨੀ ਮਹੋਤਸਵ, ਊਨਾ ਪੈਂਦਾ ਜੀ, ਖੇਤਰ ਅੰਬ ਹੈ, ਅੰਬ ਦੇ ਵਿੱਚ ਇਹ ਮਹੋਤਸਵ ਕੀਤਾ ਗਿਆ 14, 15, 16। ਤੇ ਉਹ ਜਿਹੜੀ ਸਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਜੀ, ਉਹ ਡੀਸੀ ਸਾਹਿਬ ਨੂੰ ਦਿੱਤੀ ਗਈ ਹੈ ਪ੍ਰਬੰਧਕਾਂ ਦੇ ਖਿਲਾਫ ਤੇ ਜੋ ਵੀ ਕਾਰਜਕਾਰਨੀ ਉੱਥੋਂ ਦੇ ਸਦੱਸਿਆ, ਜਿਨ੍ਹਾਂ ਨੇ ਆਯੋਜਕ ਸੰਯੋਜਕ ਜੋ ਵੀ ਉੱਥੇ, ਉਹਨਾਂ ਦੇ ਖਿਲਾਫ ਦਿੱਤੀ ਗਈ ਹੈ। ਉਹ ਇਹ ਦਿੱਤੀ ਗਈ ਹੈ ਜੀ ਕਿ ਉੱਥੇ ਮਾਂ ਦਾ ਦਰਬਾਰ, ਬੜਾ ਸੁੰਦਰ ਭਵਯ ਦਰਬਾਰ ਲੱਗਾ। 14 ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਗਈ ਹੈ ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚੋਂ। ਜੋਤ ਲੈ ਕੇ ਗਏ ਹੈ, ਜੋਤ ਪ੍ਰਜਵਲਿਤ ਹੋਈ ਹੈ ਉੱਥੇ ਜੀ, ਪੂਰਾ ਮੰਦਿਰ ਦਾ ਮਾਹੌਲ ਹੈ। ਔਰ 15 ਔਰ 16 ਨੂੰ ਜਿਹੜਾ ਉੱਥੇ ਜੋ ਵੀ ਵਾਕਿਆ ਹੋਇਆ, ਤੁਹਾਨੂੰ ਹੋਰ ਵੀ ਨਿਊਜ਼ ਤੇ ਚੱਲ ਰਹੀ ਹੈ ਜਾਂ ਤੁਹਾਨੂੰ ਪਤਾ ਹੀ ਹੈ ਜਾਂ ਲਾਈਵ ਵੀ ਉੱਥੇ ਚੱਲਿਆ ਕਿ ਬੱਬੂ ਮਾਨ ਜੀ ਆਏ। ਬੱਬੂ ਮਾਨ ਜੀ ਕਲਾਕਾਰ ਹੈ ਬੜੇ ਅੱਛੇ, ਤੇ ਆਪਣਾ ਅੰਮ੍ਰਿਤ ਮਾਨ 16 ਨੂੰ ਆਇਆ ਜੀ, ਉਹ 15 ਨੂੰ ਆਇਆ ਜੀ ਬੱਬੂ ਮਾਨ ਜੀ। ਉਹਨਾਂ ਨੇ ਆਖਿਆ ਜੋ ਜਦੋਂ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਨੇ ਜੋ ਆਪਣਾ ਉਹ ਕਰਦੇ ਆ, ਜੋ ਗਾਣਾ ਉਹ ਉਹਨਾਂ ਨੇ ਉੱਥੇ ਗਾਏ ਆ ਜੀ। ਪਰ ਅਸੀਂ ਇਸ ਚੀਜ਼ ਨੂੰ ਬੇਅਦਬੀ ਮੰਨਦੇ ਹਾਂ ਜੀ। ਕਿਉਂ ਬੇਅਦਬੀ ਮੰਨਦੇ? ਕਿਉਂਕਿ ਮਾਂ ਦਾ ਸੁੰਦਰ ਦਰਬਾਰ ਲੱਗਾ, ਜੋਤ ਜਗ ਰਹੀ ਹੈ। ਜਿਹੜੇ ਚਿੰਤਪੁਰਨੀ ਦਰਬਾਰ ਚੋਂ ਮਾਂ ਦੀ ਜੋਤ ਲਿਜਾਈ ਜਾਂਦੀ, ਉਹ ਜਾਗਰਣ ਵਾਸਤੇ, ਕੀਰਤਨਾਂ ਵਾਸਤੇ ਲਿਜਾਈ ਜਾਂਦੀ ਹੈ, ਨਾ ਕਿ ਮੇਲਿਆਂ ਵਾਸਤੇ। ਉੱਥੇ ਉਹ ਜੀ ਉਹ ਸਾਰਾ ਕੁਝ ਕਰਕੇ, ਮਾਂ ਦੀ ਜੋਤ ਪ੍ਰਜਵਲਿਤ ਕਰਕੇ, ਦਰਬਾਰ ਲਗਾ ਕੇ ਉੱਥੇ ਨਸ਼ਿਆਂ ਵਾਲੇ ਗਾਣੇ ਜਾਂ ਅਖਾੜੇ ਲਗਾਣੇ, ਇਹ ਅੱਛਾ ਤੁਸੀਂ ਵੀ ਨਹੀਂ ਸਮਝੋਗੇ ਤੇ ਅਸੀਂ ਤਾਂ ਬਿਲਕੁਲ ਨਹੀਂ ਸਮਝਾਂਗੇ ਜੀ। ਇਹ ਅਸੀਂ ਸਨਾਤਨ ਧਰਮ ਦੀ ਮਾਂ ਭਗਵਤੀ ਚਿੰਤਪੁਰਨੀ ਦੀ ਅਸੀਂ ਬੇਅਦਬੀ ਸਮਝਦੇ ਹਾਂ। ਸਾਡੇ ਮਨ ਦੇ ਵਿੱਚ ਦੁੱਖ ਹੈ, ਇਸ ਦੁੱਖ ਦਾ ਪ੍ਰਗਟਾਵਾ ਅਸੀਂ ਇੱਥੇ ਆ ਕੇ, ਕਿਉਂਕਿ ਸਾਡੀ ਜੈ ਮਾਂ ਲੰਗਰ ਸੇਵਾ ਸਮਿਤੀ ਹੈ ਜੀ, ਅਸੀਂ ਹਰੇਕ ਮਹੀਨੇ ਦੀ ਸੰਗਰਾਂਦ ਨੂੰ ਮਾਂ ਦੇ ਦਰਬਾਰ ਤੇ ਜਾ ਕੇ ਭੰਡਾਰਾ ਲਗਾਉਂਦੇ ਹਾਂ। ਜਦੋਂ ਇਸ ਵਾਰ ਗਏ ਹਾਂ ਅਸੀਂ 15 ਤਰੀਕ ਨੂੰ, ਸਾਨੂੰ ਜਾ ਕੇ ਉੱਥੇ ਪਤਾ ਚੱਲਿਆ ਫਿਰ ਅਸੀਂ ਆ ਕੇ ਇੱਥੇ ਆਪਣੇ ਸਦੱਸਿਆਗਣਾਂ ਨਾਲ ਮੀਟਿੰਗ ਕਰਕੇ ਡੀਸੀ ਸਾਹਿਬ ਨੂੰ ਅਸੀਂ ਆਪਦਾ ਮੰਗ ਪੱਤਰ ਦਿੱਤਾ ਹੈ ਵੀ ਡੀਸੀ ਸਾਹਿਬ, ਇੱਥੇ ਜ਼ਰੂਰ ਗੌਰ ਫਰਮਾਇਆ ਜਾਵੇ ਤੇ ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਸਾਡੇ ਧਰਮ ਦੀ, ਮਾਂ ਚਿੰਤਪੁਰਨੀ ਦੀ ਜਗਦੀ ਜੋਤ ਦੀ ਬੇਅਦਬੀ ਕੀਤੀ ਹੈ ਜੀ।
ਸਵਾਮੀ ਜੀ, ਬੇਅਦਬੀ ਕੀਤੀ ਕਿਹਨਾਂ ਦੇ ਵੱਲੋਂ ਗਈ ਹੈ? ਜਿਹੜੇ ਪੰਜਾਬੀ ਸਿੰਗਰ ਪਹੁੰਚੇ ਸੀ ਉਹਨਾਂ ਵੱਲੋਂ ਕੀਤੀ ਗਈ ਹੈ ਜਾਂ ਫਿਰ ਜਿਹੜੀ ਕਮੇਟੀ ਸੀਗੀ ਜਿਸ ਦੇ ਵੱਲੋਂ ਸਾਰਾ ਪ੍ਰੋਗਰਾਮ ਧਾਰਮਿਕ ਉਲੀਕਿਆ ਗਿਆ ਸੀਗਾ?
ਸਿੰਘ ਸਾਹਿਬ, ਗੱਲ ਐਵੇਂ ਹੈ ਵੀ ਜਿਹੜਾ ਜਿਹੜਾ ਸਿੰਗਰ ਬੁਲਾਏ ਗਏ ਆ, ਉਹ ਤਾਂ ਕਿਸੇ ਕਮੇਟੀ ਜਿਨ੍ਹਾਂ ਨੇ ਪ੍ਰਬੰਧ ਕੀਤਾ ਉਹਨਾਂ ਦੇ ਦੁਆਰਾ ਬੁਲਾਏ ਗਏ ਆ ਨਾ। ਉਹ ਤਾਂ ਆਪਣੇ ਆਪ ਤਾਂ ਆਏ ਨਹੀਂ ਉੱਥੇ, ਉਹਨਾਂ ਦੇ ਦੁਆਰਾ ਬੁਲਾਏ ਗਏ ਆ। ਇਹ ਜਿਹੜੀ ਬੇਅਦਬੀ ਕੀਤੀ ਹੈ, ਇਹ ਤਾਂ ਦੇਖੋ ਜੀ, ਜਿਹੜੇ ਉੱਥੋਂ ਦੇ ਪ੍ਰਬੰਧਕ ਹੈ, ਕਾਰਜਕਾਰਨੀ ਸਦੱਸਿਆ ਹੈ, ਇਹ ਤਾਂ ਅਸਲ ਦੇ ਵਿੱਚ ਉਹਨਾਂ ਨੇ ਕੀਤੀ ਹੈ। ਦੇਖੋ ਜੀ, ਦੇਵ ਭੂਮੀ ਦੇਵਤਿਆਂ ਦੀ ਭੂਮੀ ਕਹਾਉਂਦੀ ਹੈ। ਹਿਮਾਚਲ ਜਿਹੜਾ ਦੇਵ ਭੂਮੀ ਕਹਾਉਂਦਾ, ਦੇਵਤਿਆਂ ਦੀ ਭੂਮੀ ਹੈ ਔਰ ਉਸ ਦੇਵ ਭੂਮੀ ਦੇ ਵਿੱਚ ਜਿਹੜੇ ਲੋਕ ਪਰਮਾਤਮਾ ਦੇ ਨਾਲ ਇੰਨੇ ਜੁੜੇ ਹੋਏ ਹੈ, ਮਹਾਰਾਣੀ ਦੇ ਨਾਲ ਇੰਨੇ ਜੁੜੇ ਹੋਏ ਹੈ, ਉਸ ਨਾਮ ਨੂੰ ਆਪਾਂ ਗਲਤ ਯੂਜ਼ ਕਰੀਏ, ਸਾਨੂੰ ਕੋਈ ਦਿੱਕਤ ਨਹੀਂ ਹੈ। ਅਸੀਂ ਤਾਂ ਕਹਿੰਦੇ ਹਾਂ ਬਿਲਕੁਲ ਮੇਲਾ ਹੋਣਾ ਚਾਹੀਦਾ ਜੀ। ਜਿਹੜਾ ਸਾਡਾ ਸੱਭਿਆਚਾਰ ਹੈ, ਸਾਰਿਆਂ ਦੇ ਅੱਗੇ ਇਹ ਦਿਖਾਣਾ ਚਾਹੀਦਾ। ਹਿਮਾਚਲੀ ਸੱਭਿਆਚਾਰ ਉਹ ਆਪਦਾ ਵਿਖਾਉਂਦੇ, ਉੱਥੇ ਹਿਮਾਚਲੀ ਗਾਣੇ ਗਾਏ ਜਾਂਦੇ ਜਾਂ ਜੋ ਵੀ ਉਹ ਹੁੰਦਾ, ਪਰ ਮਾਂ ਭਗਵਤੀ ਦਾ ਦਰਬਾਰ ਨਾ ਲੱਗਦਾ, ਜੋਤ ਨਾ ਜਗਾਈ ਜਾਂਦੀ, ਮਾਂ ਚਿੰਤਪੁਰਨੀ ਦਾ ਨਾਮ ਨਾ ਹੁੰਦਾ। ਇਹ ਕੋਈ ਨਾ ਇਹ
ਬਿਲਕੁਲ ਸਵਾਮੀ ਜੀ, ਜਿਵੇਂ ਤੁਸੀਂ ਕਿਹਾ ਵੀ ਜਿਵੇਂ ਆਪਾਂ ਚਿੰਤਪੁਰਨੀ ਦੀ ਗੱਲ ਕਰੀ ਜਾਂ ਜਵਾਲਾ ਜੀ ਦੀ ਗੱਲ ਕਰੀ ਤਾਂ ਅਕਸਰ ਉੱਥੋਂ ਜੋਤਾਂ ਲਿਆਂਦੀਆਂ ਜਾਂਦੀਆਂ ਨੇ, ਪਰ ਉਹ ਜੋਤਾਂ ਜਿਹੜੀਆਂ ਨੇ ਉਹ ਜਾਗਰਤ ਦੇ ਵਿੱਚ ਰੱਖੀਆਂ ਜਾਂਦੀਆਂ, ਧਾਰਮਿਕ ਗੀਤ ਗਾਏ ਜਾਂਦੇ ਨੇ, ਮਾਂ ਦਾ ਗੁਣਗਾਨ ਕੀਤਾ ਜਾਂਦਾ, ਉਹ ਉਦੋਂ ਜੋਤ ਲਈ ਜਾਂਦੀ ਹੈ।
ਸਤਸੰਗ ਦੇ ਵਿੱਚ। ਹਾਂਜੀ, ਬਿਲਕੁਲ ਜੀ,
ਪਰ ਇੱਕ ਜੋਤ ਨੂੰ ਪ੍ਰਚੰਡ ਕਰਕੇ ਉਸ ਦੇ ਅੱਗੇ ਗਾਣੇ ਗਾਣੇ ਤਾਂ ਇਹ ਕਿੰਨਾ ਕੁ ਵਾਜਬ ਹੈ? ਕਿ ਉੱਥੇ ਜਿਹੜੇ ਲੋਕ ਸੀਗੇ, ਪ੍ਰਬੰਧਕ ਕਮੇਟੀ ਸੀਗੀ, ਉਹਨਾਂ ਦਾ ਕਿਸੇ ਵੱਲ ਇਸ ਗੱਲ ਤੇ ਧਿਆਨ ਨਹੀਂ ਗਿਆ? ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ, ਤੁਹਾਡੀ ਕਿਸੇ ਹੋਰ ਨਾਲ ਵੀ ਗੱਲਬਾਤ ਹੋਈ ਹੈ ਜਾਂ ਇਕੱਲੇ ਤੁਸੀਂ ਉਹ ਕੰਪਲੀਟਡ ਹੋ?
ਬਹੁਤ ਸਾਰੇ ਜਥੇਬੰਦੀਆਂ ਨਾਲ ਗੱਲਬਾਤ ਚੱਲ ਰਹੀ ਹੈ ਜੀ। ਸਾਡੇ ਬਹੁਤ ਅੱਛੇ ਅੱਛੇ ਹੋਰ ਜਿਹੜੇ ਸੰਤ ਮਹਾਤਮਾ, ਉਹਨਾਂ ਨਾਲ ਗੱਲਬਾਤ ਹੋਈ ਹੈ। ਦਰਅਸਲ ਇਹ ਜਿਹੜਾ ਪ੍ਰੋਗਰਾਮ ਸਾਨੂੰ ਪਹਿਲਾਂ ਨਹੀਂ ਸੀ ਪਤਾ, ਕਿਉਂਕਿ ਅਸੀਂ ਮੀਡੀਆ ਨਾਲ ਘੱਟ ਜੁੜੇ ਰਹਿੰਦੇ ਹਾਂ। 2-2.5 ਸਾਲ ਤੋਂ ਉੱਥੇ ਭੰਡਾਰਾ ਲੱਗ ਰਿਹਾ, ਅੱਜ ਤੱਕ ਕਦੀ ਸਾਡੀ ਕੋਈ ਫੋਟੋ ਜਾਂ ਕੋਈ ਮੀਡੀਆ ਤੇ ਕਦੀ ਆਈ ਨਹੀਂ, ਨਾ ਹੀ ਅਸੀਂ ਕਦੀ ਕੋਈ ਪਾਈ ਹੈ, ਕਿਉਂਕਿ ਘੱਟ ਜੁੜੇ ਰਹਿੰਦੇ ਹਾਂ ਇਸ ਚੀਜ਼ ਦੇ ਨਾਲ। ਤੇ ਹੁਣ ਜਦੋਂ ਅਸੀਂ ਆਏ ਹਾਂ, ਡੀਸੀ ਸਾਹਿਬ ਨੂੰ ਅਸੀਂ ਆਂਦਿਆਂ ਹੀ ਮੰਡੇ ਨੂੰ, ਸੰਡੇ ਅਸੀਂ ਸ਼ਾਮੀ ਆਏ ਹਾਂ, ਮੰਡੇ ਅਸੀਂ ਆਂਦੇ ਹੀ ਕੰਪਲੇਂਟ ਦਿੱਤੀ ਹੈ ਡੀਸੀ ਸਾਹਿਬ ਨੂੰ ਔਰ ਸਾਡੀ ਹੋਰ ਵੀ ਧਾਰਮਿਕ ਸੰਸਥਾਵਾਂ ਨਾਲ ਗੱਲ ਹੋਈ ਹੈ, ਉਹ ਵੀ ਸਾਰੇ ਸਾਨੂੰ ਮਿਲਣਗੇ। ਮਿਲ ਕੇ ਅਗਰ ਇੱਥੇ ਕਾਰਵਾਈ ਜਾਂ ਕੁਝ ਨਹੀਂ ਹੁੰਦਾ ਤੇ ਫਿਰ ਗਾਂਹ ਦਾ ਸੋਚਿਆ ਜਾਏਗਾ, ਹਨਾ। ਉਹਨਾਂ ਨਾਲ ਗੱਲ ਹੋਈ ਹੈ ਜੀ, ਬਿਲਕੁਲ, ਸੰਤ ਮਹਾਤਮਾ ਨਾਲ।
ਤਾਂ ਬਾਈ ਜੀ, ਤੁਹਾਡੇ ਕੋਲ ਕੋਈ ਕਲਿੱਪ ਹੈ ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਜਿਵੇਂ ਬੇਅਦਬੀ ਕੀਤੀ ਗਈ ਜਾਂ ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਕਿਵੇਂ ਲੱਗ ਰਿਹਾ ਉੱਥੇ ਬੇਅਦਬੀ ਹੋਈ ਹੈ? ਹਾਲਾਂਕਿ ਗੀਤ ਤਾਂ ਬੋਲੇ ਗਏ ਨੇ, ਗੀਤ ਤਾਂ ਬੋਲਣੇ ਨਹੀਂ ਚਾਹੀਦੇ ਸੀਗੇ, ਪਰ ਕੋਈ ਕਲਿੱਪ ਤੁਸੀਂ ਦਿਖਾ ਸਕਦੇ ਹੋ ਕੀ ਹੈ ਤੇ ਕਿਵੇਂ ਬੇਅਦਬੀ ਹੋਈ ਹੈ?
ਬਿਲਕੁਲ ਜੀ, ਹਾਂਜੀ। ਮੇਰਾ ਨਾਮ ਬਾਦਲ ਜੈਨ ਹੈ ਜੀ। ਮੈਂ ਜੈ ਮਾਂ ਲੰਗਰ ਸੇਵਾ ਸਮਿਤੀ ਦਾ ਪ੍ਰਬੰਧਕ ਹਾਂ ਜੀ। ਸਾਡੇ ਸਵਾਮੀ ਜੀ ਅਮਰੇਸ਼ਵਰ ਦਾਸ ਜੀ, ਨਾਲ ਨੇ ਜੀ। ਅਸੀਂ ਜਿਵੇਂ ਉੱਥੇ ਭੰਡਾਰਾ ਲਗਾਉਣ ਜਾਂਦੇ ਹਾਂ ਜੀ, ਇਸ ਵਾਰ ਅਸੀਂ ਜਦੋਂ ਦੇਖਿਆ ਬਹੁਤ ਮਨ ਦੁਖੀ ਹੋਇਆ, ਕਿਉਂਕਿ ਜਿੰਨੇ ਵੀ ਉੱਥੇ ਦਰਬਾਰ ਦੇ ਭਗਤ ਹੈ ਜੀ, ਮਾਂ ਚਿੰਤਪੁਰਨੀ ਮਾਤਾ, ਮੇਰੇ ਹਿਸਾਬ ਨਾਲ ਜੋ ਮੈਂ ਦੇਖਦਾ ਵਾਂ ਜੀ, ਜਿੰਨੀ ਸੰਗਤ ਹੈ ਉਹ ਚੋਂ 70-80% ਸ਼ਰਧਾਲੂ ਹੈ ਜੀ, ਉਹ ਪੰਜਾਬ ਤੋਂ ਹੀ ਜਾਂਦੇ ਹੋਣਗੇ ਚਿੰਤਪੁਰਨੀ ਮਾਤਾ ਦੇ ਭਵਨ ਤੇ ਜੀ। ਤੇ ਅਸੀਂ ਜਦੋਂ ਉੱਥੇ ਦੇਖਿਆ ਵੀ ਇਹ ਬੇਅਦਬੀ ਹੋਈ ਹੈ, ਕਿਉਂਕਿ ਜਿਹੜਾ ਉੱਥੇ ਦਾ ਪ੍ਰਸ਼ਾਸਨ ਹੈ, ਜਿਹੜੇ ਉੱਥੇ ਦੇ ਪ੍ਰਬੰਧਕ ਹੈ, ਉਹਨਾਂ ਵੱਲੋਂ ਇਹ ਬੇਅਦਬੀ ਕੀਤੀ ਗਈ ਹੈ ਜੀ। ਕਿਉਂਕਿ ਜੀ ਬੱਬੂ ਮਾਨ ਜੀ ਕਲਾਕਾਰ ਹੈ, ਉਹਨਾਂ ਤਾਂ ਜਿੱਥੇ ਬੁਲਾਵਾਂਗੇ ਉਹਨਾਂ ਨੇ ਆ ਜਾਣਾ ਹੈ ਜੀ। ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਮਹਾਮਾਈ ਦੀ ਜੋਤ ਲਿਆਈ ਜਾ ਰਹੀ ਹੈ, ਮਹਾਮਾਈ ਦਾ ਦਰਬਾਰ ਹੈ, ਤੇ ਅਸੀਂ ਕਿਸੇ ਧਾਰਮਿਕ ਕਲਾਕਾਰ ਨੂੰ ਬੁਲਾਈਏ ਜੋ ਉਸ ਧਰਮ ਦੇ ਰਿਲੇਟਡ ਹੋਣ ਤੇ ਭਜਨ ਕੀਰਤਨ ਕਰਨ ਜੀ। ਉੱਥੇ ਦਾਰੂਆਂ ਦੇ ਰਿਲੇਟਡ ਹੋਰ ਜੋ ਵੀ ਬੱਬੂ ਮਾਨ ਜੀ ਦੇ ਗਾਣੇ ਹੈ, ਮੇਲਾ ਹੁੰਦਾ ਜੀ, ਉਹਨੂੰ ਮਾਂ ਚਿੰਤਪੁਰਨੀ ਮਹੋਤਸਵ ਦਾ ਨਾਮ ਨਾ ਦਿੱਤਾ ਜਾਂਦਾ, ਉਹਨੂੰ ਤੁਸੀਂ ਊਨਾ ਉਤਸਵ, ਅੰਬ ਉਤਸਵ, ਹਿਮਾਚਲ ਉਤਸਵ, ਕੁਝ ਵੀ ਫੈਸਟੀਵਲ ਤੁਸੀਂ ਨਾਮ ਦੇ ਸਕਦੇ ਸੀ, ਮਾਤਾ ਦਾ ਦਰਬਾਰ ਨਾ ਲਗਾਉਂਦੇ। ਮੈਂ ਤੁਹਾਨੂੰ ਉਸ ਦੇ ਰਿਲੇਟਡ ਤੁਹਾਨੂੰ ਵੀਡੀਓ ਦਿਖਾਉਂਦਾ ਵੀ ਕਿੰਨੀ ਇਹ ਜਿੰਨੇ ਵੀ ਭਗਤ ਹੈ ਉਹ ਇਸ ਚੀਜ਼ ਨੂੰ ਗੌਰ ਕਰਨ। ਸਾਡੇ ਸਵਾਮੀ ਜੀ ਨੇ, ਸਾਡੀਆਂ ਹੋਰ ਧਾਰਮਿਕ ਸੰਸਥਾਵਾਂ ਹੈ ਤੇ ਸਾਰਿਆਂ ਨਾਲ ਗੱਲ ਚੱਲ ਰਹੀ ਹੈ ਜੀ। ਅਸੀਂ ਹੁਣ ਵੀ ਜਾ ਰਹੇ ਸੀ, ਚਿੰਤਪੁਰਨੀ ਹੀ ਜਾ ਰਹੇ ਸੀ, ਉੱਧਰ ਹੀ ਨਿਕਲਣਾ ਜੀ, ਉੱਥੇ ਮੀਟਿੰਗ ਰੱਖੀ ਗਈ ਹੈ। ਤੇ ਇੱਕ ਦੋ ਦਿਨ ਵਿੱਚ ਸਾਨੂੰ ਸਾਡੇ ਡੀਸੀ ਸਾਹਿਬ ਬਹੁਤ ਹੀ ਮਾਨਨੀय ਸ੍ਰੀ ਹਿਮਾਂਸ਼ੂ ਜੈਨ ਜੀ ਨੇ ਵਿਸ਼ਵਾਸ ਦਿਲਾਇਆ ਹੈ। ਉਹ ਕਹਿੰਦੇ ਮੇਰਾ ਵੀ ਬਹੁਤ ਵੱਡਾ ਆਸਥਾ ਦਾ ਕੇਂਦਰ ਹੈ, ਮੈਂ ਵੀ ਹੁਣ ਜਾਂਦਾ ਵਾਂ, ਉੱਥੇ ਜਾ ਕੇ ਆਇਆ ਵਾਂ, ਤੇ ਅਸੀਂ ਤੁਹਾਡੀ ਬਿਲਕੁਲ ਇਸ ਮੁੱਦੇ ਦੇ ਉੱਪਰ ਸਹਾਇਤਾ ਕਰਾਂਗੇ, ਜੋ ਬਣਦੀ ਕਾਰਵਾਈ ਹੋਏਗੀ।
ਦੇਖੋ, ਕਲਾਕਾਰ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਬਹੁਤ ਸਾਰੇ ਕਲਾਕਾਰ ਨੇ ਜੋ ਵਿਵਾਦ ਹੁੰਦੇ ਨੇ, ਪਰ ਕਈਆਂ ਨੂੰ ਬਿਨਾਂ ਵਜ੍ਹਾ ਤੋਂ ਹੀ ਵਿਵਾਦਾਂ ਦੇ ਵਿੱਚ ਖਿੱਚ ਲਿਆ ਜਾਂਦਾ, ਕਈਆਂ ਦੀ ਕੁਝ ਗਲਤੀ ਵੀ ਹੁੰਦੀ ਹੈ। ਪਰ ਬਹੁਤ ਸਾਰੇ ਕਲਾਕਾਰ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ, ਕਹਿੰਦੇ ਸਾਡੀ ਤਾਂ ਜੋ ਡਿਮਾਂਡ ਹੁੰਦੀ ਹੈ, ਜੋ ਉੱਥੇ ਪਬਲਿਕ ਹੁੰਦੀ ਹੈ, ਆਡੀਅੰਸ ਹੁੰਦੀ ਹੈ, ਜੋ ਡਿਮਾਂਡ ਕੀਤੀ ਜਾਂਦੀ, ਅਸੀਂ ਤਾਂ ਉਹ ਕਰਨੇ ਆ। ਕਿ ਲੱਗਦਾ ਨਹੀਂ ਇਹਦੇ ਵਿੱਚ ਜਿੱਥੇ ਪ੍ਰਬੰਧਕਾਂ ਦੀ ਗਲਤੀ ਸੀਗੀ, ਜਿਹੜੀ ਆਡੀਅੰਸ ਉੱਥੇ ਪਹੁੰਚੀ ਸੀ, ਇਕੱਠੇ ਤਾਂ ਆਪਾਂ ਹੋਏ ਆ ਮਾਂ ਚਿੰਤਪੁਰਨੀ ਮਹੋਤਸਵ ਤੇ, ਤਾਂ ਵੀਡੀਓ ਜਿਵੇਂ ਤੁਸੀਂ ਕਹਿ ਰਹੇ ਦਿਖਾਓ ਇੱਕ ਦੋ ਵੀਡੀਓ, ਤਾਂ ਵੀਡੀਓ ਦੇ ਵਿੱਚ ਜਿਵੇਂ ਦੇਖਣ ਨੂੰ ਮਿਲੀਆਂ ਕਿਵੇਂ ਲੋਕ ਕੱਪੜੇ ਉਤਾਰ ਕੇ ਲੱਗੇ ਹੋਏ ਨੇ, ਇਹ ਚੀਜ਼ ਕਿਸੇ ਨੇ ਵੀ ਨੋਟਿਸ ਨਹੀਂ ਕੀਤੀ। ਕਿ ਲੱਗਦਾ ਜਿਹੜੇ ਉੱਥੇ ਲੋਕ ਪਹੁੰਚੇ ਸੀ ਉਹਨਾਂ ਦੀ ਵੀ ਗਲਤੀ ਹੈ?
ਬਿਲਕੁਲ ਜੀ, ਮੈਂ ਇਸ ਤੇ ਇਹੀ ਕਹਿਣਾ ਚਾਹੂੰਗਾ ਜੀ, ਸਭ ਤੋਂ ਫਸਟ ਆਲ ਤਾਂ ਗਲਤੀ ਉਹਨਾਂ ਦੀ ਹੈ ਜੀ ਜਿਨ੍ਹਾਂ ਨੇ ਮੇਲਾ ਕਰਵਾਇਆ ਜੀ, ਜੋ ਉੱਥੇ ਦੇ ਪ੍ਰਬੰਧਕ ਹੈ ਜੀ, ਉਹਨਾਂ ਨੂੰ ਦੇਖਣਾ ਚਾਹੀਦਾ ਸੀ ਵੀ ਜਾਂ ਤਾਂ ਅਸੀਂ ਧਰਮ ਦਾ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਕਰੀਏ। ਜੇ ਕਰ ਰਹੇ ਹਾਂ ਤਾਂ ਬਹੁਤ ਆਪਣੇ ਪੰਜਾਬ 'ਚ, ਹਿਮਾਚਲ 'ਚ, ਪੂਰੇ ਇੰਡੀਆ 'ਚ ਬਹੁਤ ਇਹੋ ਜਿਹੇ ਕਲਾਕਾਰ ਹੈ ਜੋ ਧਾਰਮਿਕ ਉਹਦੇ ਨਾਲ ਰਿਲੇਟਡ ਨੇ ਜੀ, ਭਜਨ ਕੀਰਤਨ ਕਰਦੇ ਨੇ, ਉਹ ਕਿਸੇ ਨੂੰ ਵੀ ਬੁਲਾ ਸਕਦੇ ਸੀ। ਤੇ ਬਾਕੀ ਜੋ ਉੱਥੇ ਦੇ ਲੋਕ ਹੈ ਜੀ, ਉਹਨਾਂ ਨੇ ਵੀ ਇਸ ਚੀਜ਼ ਦਾ ਬਹੁਤ ਵਿਰੋਧ, ਇਕੱਲਾ ਅਸੀਂ ਨਹੀਂ ਵਿਰੋਧ ਕਰ ਰਹੇ, ਹਿਮਾਚਲ ਦੇ ਵਿੱਚ, ਆਲ ਇੰਡੀਆ ਦੇ ਵਿੱਚ, ਹਰਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਸਾਰੇ ਇਸ ਚੀਜ਼ ਦਾ ਵਿਰੋਧ ਹੋ ਰਿਹਾ ਹੈ। ਸਾਡੀ ਹਿਮਾਚਲ ਵੀ ਗੱਲ ਹੋਈ ਹੈ ਜੀ, ਉਹ ਵੀ ਕਹਿੰਦੇ ਜੀ ਆਓ ਤੁਸੀਂ, ਅਸੀਂ ਤੁਹਾਡੇ ਨਾਲ ਆ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ। ਜੇ ਇਸ ਤੇ ਕੋਈ ਕਾਰਵਾਈ ਹੁੰਦੀ ਹੈ ਠੀਕ ਹੈ, ਨਹੀਂ ਸਾਡੇ ਸਵਾਮੀ ਜੀ ਇਸ ਤੋਂ ਬਾਅਦ ਨਹੀਂ ਕੋਈ ਵੀ ਸਾਨੂੰ ਕੁਝ ਵੀ, ਕਿਉਂਕਿ ਮਾਂ ਚਿੰਤਪੁਰਨੀ ਦੇ ਨਾਮ ਤੇ ਜੀ ਅਸੀਂ ਜਾਨ ਦੇਣ ਨੂੰ ਵੀ ਤਿਆਰ ਹਾਂ ਜੀ। ਸਾਡਾ ਬਹੁਤ ਵੱਡਾ ਆਸਥਾ ਦਾ ਕੇਂਦਰ ਹੈ, ਉਹਦੇ ਲਈ ਸਾਨੂੰ ਮਰਨ ਵਰਤ ਤੇ ਵੀ ਬੈਠਣਾ ਪਏਗਾ ਜੀ, ਅਸੀਂ ਬੈਠਾਂਗੇ। ਵੀ ਅੱਗੇ ਤੋਂ ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ ਵੀ ਮਾਂ ਚਿੰਤਪੁਰਨੀ ਦਾ ਨਾਮ ਹੋਵੇ ਉੱਥੇ, ਮਾਂ ਮਾਈ ਦਾ ਦਰਬਾਰ ਹੋਵੇ ਤੇ ਮਾਤਾ ਦੀ ਪਾਵਨ ਜੋਤ ਦੇ ਅੱਗੇ ਉੱਥੇ ਜੀ ਮੈਂ ਤੁਹਾਨੂੰ ਵੀਡੀਓ ਦਿਖਾਣਾ, ਮੈਂ ਤੁਹਾਨੂੰ ਦਿਖਾਣਾ ਜੀ। ਉੱਥੇ ਆ ਦੇਖੋ, ਉੱਥੇ ਜੀ ਡਾਂਸਰਾਂ ਨਚਾਈਆਂ ਗਈਆਂ ਜੀ, ਦਾਰੂ ਵਾਲੇ ਗਾਣੇ ਗਾਏ ਗਏ ਜੀ। ਆਹ ਦੇਖੋ ਜੀ, ਮੈਂ ਕੈਮਰੇ ਦੇ ਸਾਹਮਣੇ ਦਿਖਾਣਾ ਚਾਹੂੰਗਾ ਜੀ, ਇਹ ਅੰਮ੍ਰਿਤ ਮਾਨ ਜੀ ਹੈ ਜੀ, ਦੇਖੋ ਜੀ, ਤੇ ਐਸੇ ਤਰ੍ਹਾਂ ਮੈਂ ਤੁਹਾਨੂੰ ਬੱਬੂ ਮਾਨ ਜੀ ਦੇ ਦਿਖਾਊਂਗਾ। ਜਿਵੇਂ ਜੀ ਇਹ ਤਾਂ ਕਲਾਕਾਰ ਹੈ ਜੀ, ਦੇਖੋ ਜੀ, ਇਹਨਾਂ ਤਾਂ ਆਉਣਾ ਹੈ, ਆਪਣਾ ਸ਼ੋਅ ਕਰਕੇ ਚਲੇ ਜਾਣਾ ਹੈ ਜੀ। ਜੋ ਉੱਥੇ ਦੇ ਪ੍ਰਬੰਧਕ ਹੈ ਜਾਂ ਉੱਥੇ ਦੀ ਪ੍ਰਸ਼ਾਸਨ ਹੈ, ਜੋ ਵੀ ਇਨਵੋਲਵ ਹੈ ਜੀ, ਸਾਰਿਆਂ ਨੂੰ ਪਤਾ ਹੈ, YouTube ਤੇ ਲਾਈਵ ਚੱਲਿਆ ਹੈ ਜੀ, ਸਭ ਕੁਝ ਹੋਇਆ ਹੈ ਜੀ। ਮੈਂ ਤਾਂ ਉਹਨਾਂ ਨੂੰ ਕਹੂੰਗਾ ਵੀ ਆਹ ਦੇਖੋ ਜੀ, ਉੱਥੇ ਕੀ ਕੁਛ ਹੋਇਆ ਜੀ। ਦੇਖੋ ਜੀ, ਮਹਾਮਾਈ ਦੇ ਦਰਬਾਰ ਦੇ ਵਿੱਚ ਜੋਤ ਦੇ ਸਾਹਮਣੇ ਜੀ।
ਪਰ ਲੋਕ ਵੀ ਕਿੰਨੇ ਕੁ ਸਿਆਣੇ, ਲੋਕਾਂ ਨੂੰ ਸਮਝ ਨਹੀਂ ਵੀ ਅਸੀਂ ਕਰ ਕੀ ਰਹੇ ਹਾਂ।
ਬਿਲਕੁਲ ਜੀ, ਲੋਕਾਂ ਨੇ ਤਾਂ ਜੀ ਦੇਖੋ ਜੀ, ਉਹਨਾਂ ਨੇ ਤਾਂ ਜੀ ਇੱਕ ਮੇਲੇ ਦੇ ਨਾਮ ਤੇ ਆਏ ਜੀ, ਲੋਕਾਂ ਨੂੰ ਵੀ ਆਉਣਾ ਚਾਹੀਦਾ, ਬਟ ਬਹੁਤ ਲੋਕੀ ਹੈ ਜਿਨ੍ਹਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈ ਜੀ। ਠੀਕ ਹੈ, ਕਿਸੇ ਨੂੰ ਜਾਣੀ ਕਿ ਉੱਥੇ ਜੋ ਵੀ ਪ੍ਰਸ਼ਾਸਨ ਵਾਲੇ ਜਾਂ ਪ੍ਰਬੰਧਕ ਹੈ, ਉਹਨਾਂ ਨੂੰ ਇਹ ਨਹੀਂ ਹੋਇਆ ਵੀ ਮਾਤਾ ਦੀ ਜੋਤ ਦੀ ਤੇ ਮਾਤਾ ਦੇ ਦਰਬਾਰ ਦੀ ਬੇਅਦਬੀ ਹੋ ਰਹੀ ਹੈ ਜੀ। ਦਰਬਾਰ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ ਹੈ ਜੀ। ਅਸੀਂ ਇਸ ਚੀਜ਼ ਨੂੰ ਟੋਲਰੇਟ ਨਹੀਂ ਕਰ ਸਕਦੇ ਜੀ, ਕਿਉਂਕਿ ਅਸੀਂ ਬਹੁਤ ਹੀ ਜ਼ਿਆਦਾ ਜੁੜੇ ਹੋਏ ਹਾਂ, ਬਹੁਤ ਦੁਨੀਆ ਜੁੜੀ ਹੋਈ ਹੈ ਉਸ ਦਰਬਾਰ ਨਾਲ, ਬਹੁਤ ਕੁਝ ਮਿਲਿਆ ਹੈ। ਤੇ ਮੈਨੂੰ ਪਤਾ ਹੈ ਜਿੱਦਾਂ ਜਿੱਦਾਂ, ਕਿਉਂਕਿ ਨਾ ਆਪਣੇ ਪੰਜਾਬ 'ਚ ਥੋੜ੍ਹੀ ਘੱਟ ਵਾਇਰਲ ਹੋਈ ਹੈ ਇਹ ਚੀਜ਼, ਜਿੱਦਾਂ ਜਿੱਦਾਂ ਮਾਤਾ ਦੇ ਭਗਤਾਂ ਨੂੰ ਪਤਾ ਲੱਗੇਗਾ, ਸਾਰੇ ਸਾਡੇ ਨਾਲ ਆਣਗੇ ਤੇ ਇਸ ਚੀਜ਼ ਦਾ ਵਿਰੋਧ ਕਰਨਗੇ ਜੀ।
ਸਵਾਮੀ ਜੀ, ਅਗਲੀ ਰਣਨੀਤੀ ਤੁਹਾਡੇ ਵੱਲੋਂ ਕੀ ਤਿਆਰ ਕੀਤੀ ਗਈ ਹੈ ਵੀ ਜੇਕਰ ਲੁਧਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਜਾਂ ਪੰਜਾਬ ਦੇ ਪ੍ਰਸ਼ਾਸਨ ਜਾਂ ਫਿਰ ਹਿਮਾਚਲ ਦੇ ਪ੍ਰਸ਼ਾਸਨ ਦੇ ਵੱਲੋਂ ਜੇਕਰ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਤੁਹਾਡਾ ਅਗਲਾ ਪਲਾਨ ਕੀ ਹੈ?
ਹੁਣ ਜਿਵੇਂ ਜੈਨ ਸਾਹਿਬ ਦੱਸ ਹੀ ਰਹੇ ਸੀ, ਤੁਹਾਨੂੰ ਉਹਨਾਂ ਨੇ ਦੱਸਿਆ ਹੀ ਹੈ ਕਿ ਅਸੀਂ ਹੁਣ ਵੀ ਹਿਮਾਚਲ ਹੀ ਜਾ ਰਹੇ ਹਾਂ ਬਸ। ਉੱਥੇ ਸਾਡੀ ਗੱਲ ਹੋਈ ਹੈ, ਹੋਰ ਸੰਤ ਮਹਾਤਮਾ ਨਾਲ, ਸੰਸਥਾਵਾਂ ਨਾਲ ਗੱਲ ਹੋਈ ਹੈ। ਦੇਖੋ, ਜਿਵੇਂ ਜਿਵੇਂ ਹਲੇ ਬਹੁਤਿਆਂ ਨੂੰ ਪਤਾ ਹੀ ਨਹੀਂ ਹਨਾ, ਜਿਵੇਂ ਜਿਵੇਂ ਤੁਹਾਡੇ ਦੁਆਰਾ, ਮੀਡੀਆ ਦੇ ਦੁਆਰਾ ਪਤਾ ਚੱਲੇਗਾ ਜਾਂ ਇੱਕ ਦੂਸਰੇ ਤੋਂ ਪਤਾ ਚੱਲੇਗਾ। ਦੇਖੋ, ਜਿਹੜਾ ਬੇਅਦਬੀ ਦਾ ਮਾਮਲਾ ਹੈ, ਹੈ ਤਾਂ ਦੁੱਖ ਸਾਰਿਆਂ ਨੂੰ ਹੈ ਨਾ। ਜਿੰਨਾ ਕੁ ਦੁੱਖ ਸਾਨੂੰ ਹੈ, ਓਨਾ ਕੁ ਹੋਰ ਵੀ ਜਿਹੜੀਆਂ ਸੰਸਥਾਵਾਂ ਜਾਂ ਜਿਹੜੇ ਮਹਾਰਾਣੀ ਦੇ ਨਾਲ, ਧਰਮ ਦੇ ਨਾਲ ਜੁੜੇ ਹੋਏ ਆ ਜੀ, ਉਹਨਾਂ ਸਾਰਿਆਂ ਨੂੰ ਦੁੱਖ ਹੈ। ਤੇ ਉੱਥੇ ਅਸੀਂ ਮੀਟਿੰਗ ਬਿਠਾ ਰਹੇ ਹਾਂ, ਬਸ ਉਹ ਮੀਟਿੰਗ ਦੇ ਵਿੱਚ ਜਾ ਕੇ ਅਗਲਾ ਜੋ ਵੀ ਕਦਮ ਹੋਏਗਾ, ਫਿਰ ਉਹ ਮਹਾਰਾਣੀ ਦੀ ਕਿਰਪਾ ਨਾਲ ਚੱਕਿਆ ਜਾਏਗਾ।
ਤੁਹਾਡਾ ਕੋਈ ਸਿੰਗਰਾਂ ਦੇ ਨਾਲ ਕੋਈ ਵਿਰੋਧ ਤਾਂ ਨਹੀਂ, ਕੋਈ ਉਹਨਾਂ ਦੇ ਖਿਲਾਫ ਤਾਂ ਨਹੀਂ ਕੰਪਲੇਂਟ ਕੋਈ, ਚਾਹੇ ਬੱਬੂ ਮਾਨ ਨੇ ਜਾਂ ਫਿਰ ਅੰਮ੍ਰਿਤ ਮਾਨ ਨੇ?
ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ, ਸਾਡਾ ਉਹਨਾਂ ਨਾਲ ਕੋਈ ਵਿਰੋਧ ਹੋ ਨਹੀਂ ਸਕਦਾ। ਕਿਉਂ? ਉਹਨਾਂ ਦਾ ਕੰਮ ਹੈ ਜੀ ਗਾਣਾ। ਉਹ ਕਲਾਕਾਰ ਨੇ, ਆਪਦੀ ਕਲਾ ਵਿਖਾਉਂਦੇ ਆ, ਸੰਗੀਤ ਦੇ ਨਾਲ ਜੁੜੇ ਨੇ, ਆਪਦਾ ਸੰਗੀਤ ਜੋ ਗਾਣਾ ਉਹਨਾਂ ਦੀ ਇੱਛਾ ਹੈ ਜੀ। ਇਹ ਤਾਂ ਹੁਣ ਜੀ ਜਿਹੜੀ ਪ੍ਰਬੰਧਕ ਕਮੇਟੀ ਹੈ, ਜੋ ਕਾਰਜਕਾਰਨੀ ਉੱਥੋਂ ਸਦੱਸਿਆ ਹੈ, ਆਯੋਜਕ ਸੰਯੋਜਕ ਹੈ, ਇਹ ਤਾਂ ਜੀ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਵੀ ਅਸੀਂ ਦੇਖੋ ਜੀ ਇੱਥੇ ਭਵਨ ਲੱਗਾ ਹੈ, ਮਹਾਰਾਣੀ ਦੀ ਜੋਤ ਪ੍ਰਚੰਡ ਹੈ। ਸਾਡੇ ਗੁਰੂ ਜੀ, ਮੈਨੂੰ ਇੱਕ ਗੱਲ ਯਾਦ ਆ ਗਈ, ਸਾਡੇ ਗੁਰੂ ਜੀ ਕਹਿੰਦੇ ਸੀ ਜਿੱਥੇ ਇਹ ਜੋਤ ਜਗ ਜਾਵੇ ਉਹ ਘਰ ਘਰ ਨਹੀਂ ਰਹਿੰਦਾ, ਗਲੀ ਗਲੀ ਨਹੀਂ ਰਹਿੰਦੀ, ਉਹ ਮੰਦਿਰ ਬਣ ਜਾਂਦਾ ਹੈ। ਤੇ ਉਹ ਦੇਖੋ ਜੀ ਕਿੰਨੇ ਸਨਮਾਨ ਦੇ ਨਾਲ, ਮਾਣ ਦੇ ਨਾਲ ਮਾਂ ਚਿੰਤਪੁਰਨੀ ਦੇ ਦਰਬਾਰ ਜਾ ਕੇ ਉੱਥੋਂ ਦੀ ਜੋਤ ਜਗਵਾ ਕੇ ਉੱਥੇ ਲੈ ਕੇ ਆਏ, ਸ਼ੋਭਾ ਯਾਤਰਾ ਕੱਢੀ ਗਈ ਬਹੁਤ ਅੱਛੇ ਢੰਗ ਦੇ ਨਾਲ। ਔਰ 15 ਔਰ 16 ਨੂੰ ਤੁਸੀਂ ਇਹ ਕੰਮ ਕਰ ਰਹੇ ਹੋ, ਉਸੇ ਜੋਤ ਦੀ ਤੁਸੀਂ, ਉਸੇ ਦਰਬਾਰ ਦੀ, ਉਸੇ ਮਹਾਰਾਣੀ ਦੀ ਬੇਅਦਬੀ ਕਰ ਰਹੇ ਹੋ, ਤਾਂ ਇਹ ਗੱਲ ਬਿਲਕੁਲ ਭਗਤਾਂ ਨੂੰ ਚੰਗੀ ਨਹੀਂ ਲੱਗੇਗੀ ਜੀ, ਨਾ ਲੱਗੀ ਹੈ, ਨਾ ਹੀ ਲੱਗੇਗੀ ਅੱਗੇ ਵੀ। ਤੋ ਜੋ ਸਾਡੇ ਬਾਕੀ ਸਦੱਸਗਣ ਜਿਹੜੇ ਹੈ, ਜੋ ਸ਼ਰਧਾਲੂ ਗਣ ਜੋ ਸੰਤ ਮਹਾਤਮਾ ਜਿਹੜੇ ਨਾਲ ਜੁੜੇ ਆ, ਉਹ ਜਿਵੇਂ ਵੀ ਅੱਗੇ ਦੀ ਕਾਰਜਕਾਰਨੀ ਬਣਾਉਣਗੇ, ਉਹ ਅੱਗੇ ਕਦਮ ਵਧਾਇਆ ਜਾਏਗਾ ਜੀ।
ਧੰਨਵਾਦ। ਸੋ ਬਿਲਕੁਲ ਇਹ ਸਨ ਸਵਾਮੀ ਜੀ ਜਿਨ੍ਹਾਂ ਦੇ ਵੱਲੋਂ ਕੰਪਲੇਂਟ ਉਹ ਦਿੱਤੀ ਗਈ ਹੈ। ਹਾਲਾਂਕਿ ਚਰਚਾਵਾਂ ਹੀ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਉੱਤੇ ਕਿ ਬੱਬੂ ਮਾਨ ਦੇ ਖਿਲਾਫ ਜਿਹੜੀ ਕੰਪਲੇਂਟ ਹੈ ਉਹ ਦਿੱਤੀ ਗਈ ਹੈ, ਬੱਬੂ ਮਾਨ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪਰ ਜੋ ਕੰਪਲੇਂਟੈਂਟ ਨੇ ਸਵਾਮੀ ਜੀ, ਉਹਨਾਂ ਦਾ ਇਹ ਕਹਿਣਾ ਕਿ ਸਾਡਾ ਕਲਾਕਾਰਾਂ ਦੇ ਨਾਲ ਕੋਈ ਵਿਰੋਧ ਨਹੀਂ, ਕਲਾਕਾਰਾਂ ਦਾ ਕਿੱਤਾ ਹੈ, ਉਹਨਾਂ ਦਾ ਕੰਮ ਹੈ, ਉਹ ਆਪਦਾ ਕੰਮ ਕਰਨ ਦੇ ਲਈ ਆਏ ਸੀ। ਪਰ ਜਿਹੜੀ ਉੱਥੇ ਦੀ ਪ੍ਰਬੰਧਕ ਕਮੇਟੀ ਸੀ, ਜੇਕਰ ਉਹਨਾਂ ਨੇ ਮਾਂ ਦੇ ਦਰਬਾਰ ਤੋਂ ਪਵਿੱਤਰ ਜੋਤ ਲਿਆਂਦੀ ਸੀ, ਚਿੰਤਪੁਰਨੀ ਮਾਤਾ ਦਾ ਨਾਮ ਵਰਤਿਆ ਗਿਆ ਸੀ। ਹਾਲਾਂਕਿ ਜੇਕਰ ਜੋਤ ਨਾ ਕਹਿੰਦੇ ਲਿਆਈ ਜਾਂਦੀ, ਚਿੰਤਪੁਰਨੀ ਮਾਂ ਦਾ ਨਾਮ ਨਾ ਵਰਤਿਆ ਜਾਂਦਾ, ਚਾਹੇ ਉਹ ਅਖਾੜੇ ਲਾਉਂਦੇ, ਚਾਹੇ ਜੋ ਮਰਜ਼ੀ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਜਿੱਦਾਂ ਦਾ ਹੁਣ ਧਾਰਮਿਕ ਜਥੇਬੰਦੀਆਂ ਨੂੰ ਪਤਾ ਲੱਗ ਰਿਹਾ ਇਸ ਚੀਜ਼ ਦਾ ਡਟਵਾਂ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ, ਤਾਂ ਹੁਣ ਵੀ ਕਹਿ ਰਹੇ ਨੇ ਕਿ ਅਸੀਂ ਹਿਮਾਚਲ ਜਾ ਰਹੇ ਹਾਂ, ਧਾਰਮਿਕ ਜਥੇਬੰਦੀਆਂ ਨਾਲ ਜਿਹੜੀ ਕਿ ਮੀਟਿੰਗ ਹੈ ਉਹ ਕੀਤੀ ਜਾਵੇਗੀ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਲੁਧਿਆਣਾ ਦਾ ਪ੍ਰਸ਼ਾਸਨ ਹੈ ਜਾਂ ਫਿਰ ਹਿਮਾਚਲ ਦਾ ਪ੍ਰਸ਼ਾਸਨ ਹੈ, ਤਾਂ ਜੋ ਉੱਥੇ ਦੀ ਪ੍ਰਬੰਧਕ ਕਮੇਟੀ ਸੀ ਉਹਨਾਂ ਦੇ ਉੱਤੇ ਕੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਲੁਧਿਆਣਾ।